ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਇੱਕ ਤੋਕੜ ਗੱਭਣ ਗਾਂ, ਇੱਕ ਤੋਕੜ ਗੱਭਣ ਮੱਝ ਤੇ ਦੋ ਗਾਵਾਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ।
ਫੋਨ ਨੰਬਰ ਹੈਗਾ 9914460394।
ਠੀਕ ਹੈ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ, ਉਦਣ ਵਾਲਾ ਵਿਕ ਗਿਆ ਜੀ।
ਠੀਕ ਹੈ। ਤੇ ਅੱਜ ਇੱਕ ਤੋਕੜ ਗੱਭਣ ਗਾਂ, ਤੋਕੜ ਗੱਭਣ ਮੱਝ।
ਦੋ ਤੋਕੜ ਗੱਭਣ ਆ। ਅੱਛਾ। ਤੇ ਦੋ ਬੱਚੇ ਤੋਂ ਬਿਨਾਂ।
ਤੇ ਰੇਟ ਛੋਟੇ ਛੋਟੇ ਹੀ?
ਨਿੱਕੇ ਨਿੱਕੇ ਕਰ ਦੇਣੇ ਆਪਾਂ ਜੀ।
ਠੀਕ ਹੈ। ਤੇ ਪਹਿਲਾਂ ਫਿਰ ਤੋਕੜ ਗੱਭਣ ਗਾਂ ਵਿਖਾ ਦਈਏ ਨਾ।
ਹਾਂਜੀ, ਵਿਖਾ ਦੇਣੇ।
ਠੀਕ ਹੈ।
ਇਹ ਹਰਪ੍ਰੀਤ ਜੀ 5 ਮਹੀਨਿਆਂ ਦੀ ਤੋਕੜ ਗੱਭਣ ਜੀ।
ਅੱਛਾ।
ਤੇ ਉਹ ਮਗਰ ਵੱਛੀ ਜੇ ਜੀ।
ਅੱਛਾ, ਮਗਰ ਵੱਛੀ ਵੀ ਆ।
ਹਾਂਜੀ।
ਆਹ ਮਗਰ ਸਾਹੀਵਾਲ ਵੱਛੀ ਜੇ ਜਿਹੜੀ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਇੱਥੇ 6-7 ਕਿਲੋ ਹੋਣਾ ਹਰਪ੍ਰੀਤ ਜੀ।
ਅੱਛਾ।
6 ਕਿਲੋ ਜੇ, 7।
6 ਮੰਨ ਕੇ ਚੱਲੀਏ ਆਪਾਂ ਜਿਹੜਾ।
ਹਾਂਜੀ।
ਖੋਲੋ ਫਿਰ, ਤੋਰ ਦਈਏ। ਹਾਂ, ਹਵਾਨਾ।
ਕੋਈ ਇਹ ਨਾ ਆਖੇ ਵੀ ਡਰੇ, ਇਹ ਉਦਾਂ ਨਾ ਵੱਛੀ ਨਵਾਂ ਥਾਂ ਇਹ ਕਰਦੀ ਆ ਤਾਂ ਕੋਈ ਡਰ ਡੁਰ ਨਹੀਂਗਾ।
ਠੀਕ ਆ।
ਤੇ ਮੁੜ ਕੇ ਰੱਸੀ ਪਾਤੀ, ਔਲ ਜੀ ਕਰਦੀ ਹੈ।
ਨੱਥ ਜਿਹੜੀ ਕਹਿੰਦੇ ਕਿ ਹੁਣੇ ਕੱਢੀ।
ਕੱਢਤੀ ਆਪਾਂ ਜੀ।
ਲੈ ਜਾ ਤੋਰ ਤੋਂ। ਥੋੜਾ ਡਰਦੀ ਡਰਦੀ ਆ ਸਾਡੇ ਤੋਂ। ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਆਪਾਂ ਅੱਜ ਜੈਸ ਨੋ ਵਾਲਾ ਕੰਮ ਹੀ ਕਰਨਾ।
ਜੈਸ ਨੋ ਹੀ ਕਰੀ ਜਾਓ।
ਇਹ ਆਪਾਂ 22,000 ਦੀ ਵੱਛੀ
22,000 ਦੀ। ਵਿੱਚ ਮਾਣ ਤਾਣ ਮੌਕੇ ਤੇ ਕਰ ਠੀਕ ਹੈ।
ਆਪਾਂ ਕਰ ਦਾਂਗੇ ਜੀ।
ਤੇ ਹੁਣ ਚਲੋ ਆ ਦੂਸਰੇ ਨੰਬਰ ਤੇ ਆ, ਇਹਦੇ ਕੋਲ ਦੁੱਧ ਕਿੰਨਾ?
ਹਰਪ੍ਰੀਤ ਜੀ ਮੈਲਾ ਮਾਰਨ ਡਈ ਜੇ।
ਅੱਛਾ।
ਤੇ ਸੂਈ ਨੂੰ ਅੱਜ ਕੋਈ ਇਹਨੂੰ 15 ਕੁ ਦਿਨ ਹੋ ਗਏ ਜੀ।
ਅੱਛਾ।
ਤੇ ਬੱਚਾ ਇਹਦਾ ਮਰ ਗਿਆ, ਜਿਹੜਾ ਮੇਰਾ ਵੀਰ ਲਊਗਾ ਮੈਂ ਵੀਡੀਓ ਵਿਖਾ ਦੂੰਗਾ।
ਅੱਛਾ।
ਹਾਂਜੀ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ 13 ਕਿਲੋ, 12 ਕਿਲੋ ਤਿਆਰ ਜੀ।
ਤੋਰ ਦੋ ਫਿਰ ਇਹਨਾਂ ਨੂੰ, ਤੋਰ ਦੋ। ਦੁੱਧ ਜਿਹੜਾ ਮੌਕੇ ਤੇ ਤੁਸੀਂ ਆਪ ਚਵਾਈ ਕਰਕੇ ਖੜਨਾ। ਬਾਕੀ ਇਹ ਹੈ ਕਿ ਹੈ ਗਰਮੀਆਂ 'ਚ ਚੋਣ ਵਾਲੀਆਂ ਗਾਵਾਂ ਵਾ, ਕੱਦ ਕਾਠ ਵੀ ਚੰਗਾ, ਜਰਸੀ ਕ੍ਰੋਸ ਆ।
ਕੋਈ ਰੱਸੀ ਨਹੀਂ ਪਾਉਣੀ, ਕੋਈ ਭਾੜਾ ਨਹੀਂ ਪਾਉਣਾ ਇਹਨੂੰ।
ਠੀਕ ਆ।
ਹਾਂਜੀ, ਇਦਾਂ ਹੀ।
ਅੱਛਾ, ਇਦਾਂ ਹੀ ਬਹਿ ਜਾਣਾ।
ਰੱਸੀ ਭਾੜਾ ਨਹੀਂ ਪਾਉਣਾ, ਚੋਣ ਚਾਣ ਵੀ ਫੁੱਟ ਫੁੱਟ ਲੱਗੀ ਹੈ।
ਠੀਕ ਹੈ।
ਮਿੱਟੀ ਪੁੱਟ ਚਵਾਈ ਆ।
ਠੀਕ ਹੈ।
ਕੋਈ ਰੱਸੀ ਭਾੜਾ ਨਹੀਂ ਪਾਉਣਾ ਹਰਪ੍ਰੀਤ ਜੀ।
ਅੱਛਾ, ਇਦਾਂ ਹੀ ਚਵਾਈ ਕਰਨੀ ਹੈ ਜੀ।
ਆ ਜਾ।
ਸਹੀ ਜੀ, ਸਹੀ।
ਤੇ ਇਹਦਾ ਫਿਰ ਮੁੱਲ?
ਇਹ ਹਰਪ੍ਰੀਤ ਜੀ ਲਈ ਤੇ ਮਹਿੰਗੀ ਸੀ, 28,000 ਦੀ ਵੱਛੀ ਦੇ ਦਾਂਗੇ।
ਹਾਂਜੀ। 28,000 ਦੀ।
ਹਾਂਜੀ।
ਤੇ ਦੁੱਧ 12 ਲੀਟਰ ਘਰੋਂ ਚਵਾ ਦੋਗੇ?
ਇੱਥੇ ਹਰਪ੍ਰੀਤ ਜੀ ਆਪਾਂ ਚਵਾ ਦੇਣਾ।
ਉਹ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਆਪਣੀ ਇੱਥੇ ਰਹਿਣ ਦੇ।
ਇੱਥੇ ਹਰਪ੍ਰੀਤ ਜੀ ਆਪਾਂ ਇੱਥੇ ਚਵਾ ਕੇ ਤਸੱਲੀ ਕਰਾ ਕੇ ਦਾਂਗੇ।
ਠੀਕ ਆ।
ਹਾਂਜੀ।
ਤੇ ਆਹ ਬੱਚੇ ਤੋਂ ਬਿਨਾਂ ਜੇ
ਇਹਦੇ ਕੋਲੇ ਹਰਪ੍ਰੀਤ ਜੀ ਦੁੱਧ ਹੈਗਾ 10 ਕਿਲੋ, 10-11 ਕਿਲੋ ਦੁੱਧ ਹੈਗਾ ਜੀ।
ਹੈਗਾ ਪੱਕਾ? ਚਵਾ ਕੇ ਦੋਗੇ ਘਰੋਂ?
ਇਹ ਆਪਾਂ ਚਵਾ ਕੇ ਦੇਣੀ, ਇਹ ਵੀ ਆਪਾਂ ਜੈਸ ਨੋ ਵਾਲਾ ਮੁੱਲ ਨਿਗਾਹ ਜੇ ਕਰਨਾ ਇਹਦਾ।
ਅੱਛਾ, ਕਿੰਨਾ ਇਹਦਾ ਮੁੱਲ?
ਹਾਂਜੀ। ਇਹ ਆਪਾਂ 20,000 ਦੀ ਦੇ ਦਈਏ।
ਜੈਸ ਨੋ ਕਰੀਏ ਫਿਰ ਬਿਲਕੁਲ ਹੀ।
ਇੱਕੋ ਹੀ ਗੱਲ, 17,000 ਦੀ।
ਚਲੋ ਖੋਲੋ ਫਿਰ।
ਹਾਂ,
ਅੱਜ ਆਫਰਾਂ ਤੇ ਗੱਡੀ ਚੱਲਣੀ ਆ।
ਆਹ ਹੋਰਾਂ ਦੇ ਚੱਲਣੀ ਅੱਜ।
ਤੂੰ ਰਹਿਣ ਤੇ 17 ਵੀ ਆ, 15 ਦੀ ਦੇ ਦਾਂਗੇ ਯਾਰ, ਐਵੇਂ ਨਾ ਮਾਰਿਆ ਕਰ।
15 ਦੇ ਕਹਿੰਦੇ, 15 ਦੀ ਦੇ ਦਿਆਂਗੇ।
ਆ ਦੇ ਦਾਂਗੇ ਯਾਰ।
ਦੇ ਦਾਂਗੇ, ਜਾਂ ਸ਼ੇਰੇ ਨੇ ਕਹਿਤਾ ਦੇ ਦਾਂਗੇ
ਭਾਈ ਹੁਣੀ ਆਏ,
ਹਾਂ, ਸ਼ੇਰੇ ਨੇ ਕਹਿਤਾ ਦੇ ਦਾਂਗੇ ਯਾਰ।
15 ਦੀ।
ਭਾਈ ਦੇ ਸੱਜਣ ਮਿੱਤਰ ਆਏ ਆ ਸ਼ੇਰੇ ਭਾਜੀ ਹੁਣੀ, ਕਹਿੰਦੇ 15 ਦੀ ਦੇ ਦਿਆਂਗੇ।
ਅੱਜ ਦੇ ਦੇਣੀ ਅੱਜ।
15 ਦੀ ਦੇ ਦਾਂਗੇ ਹਰਪ੍ਰੀਤ ਜੀ, ਇਹ ਵੀ ਬੜੀ ਠੰਡੀ ਠੁੰਡੀ ਆ।
ਠੀਕ ਆ,
ਹਾਂ, ਸ਼ੇਰੇ ਨੇ ਕਹਿਤਾ 15 ਦੇਣੀ ਤੇ ਸ਼ੌੜ ਹੀ ਕਰਨੀ।
ਠੀਕ ਆ ਜੀ। ਤੇ ਦੁੱਧ 10 ਲੀਟਰ ਚਵਾ ਦੋਗੇ ਘਰੋਂ?
ਇੱਥੇ ਚਵਾ ਗਿਆ ਹਰਪ੍ਰੀਤ ਜੀ।
ਚੋਣ ਬੜੀ ਚੰਗੀ ਆ।
ਠੀਕ ਹੈ ਜੀ। ਦੁੱਧ ਕੋਈ ਵੀਰ ਆਪਣਾ 10 ਲੀਟਰ ਚੋ ਕੇ ਲੈ ਜੇ। ਬਾਕੀ ਇਹ ਆ ਵੀ ਹੈ ਜਿਹੜੀ ਆ ਕਰੋਸ 'ਚ ਆ, ਸਾਰੀਆਂ ਗਰਮੀਆਂ ਨੇ ਦੁੱਧ ਜਿਹੜਾ ਦਈ ਜਾਣਾ ਵਾ। ਤੇ ਹੁਣ ਇੱਕ ਆ ਮੱਝ ਵੀ ਆ।
ਇਹ ਹਰਪ੍ਰੀਤ ਜੀ 6 ਮਹੀਨਿਆਂ ਦੀ, 6.5 ਮਹੀਨਿਆਂ ਦੀ ਗੱਭਣ ਜੇ, ਤੇ ਦੁੱਧ ਦਾ ਰਿਕਾਰਡ ਹੈਗਾ 12-13 ਕਿਲੋ ਦਾ।
ਅੱਛਾ ਅੱਛਾ।
ਹਾਂਜੀ।
ਤੇ ਹੁਣ ਦੁੱਧ ਦਿੰਦੀ ਜੇ?
ਹੁਣ ਹਰਪ੍ਰੀਤ ਜੀ ਅੱਠੀ ਵਾਰੀ 3 ਕਿਲੋ ਦੇ ਦਿੰਦੀ।
ਅੱਛਾ, ਇੱਕੋ ਟਾਈਮ 3 ਕਿਲੋ ਦੁੱਧ ਦਿੰਦੀ।
ਹਾਂਜੀ, ਜੇ ਜ਼ਿਆਦਾ ਖੁਸ਼ੀ ਜਾਵੇ 4 ਦੇ ਦਿੰਦੀ।
ਚਲੋ ਫਿਰ ਤੋਰ ਦਿਓ ਇੱਕ ਵਾਰੀ।
ਹਾਂਜੀ।
ਇਹ ਆਹ ਮਹੀਨੇ ਵੀ ਹੁਣ ਗਈ ਆ ਨਾ, 6.5।
6, 6.5 ਮਹੀਨਿਆਂ ਦੀ ਗੱਭਣ ਦੱਸਦੇ।
ਆ ਸੱਤਾਂ ਸੱਤਾਂ ਲੱਗ ਪਏ ਨਿਕਲ।
ਬਸ ਮੂੰਹ ਮਾ ਵਿਖਾ ਹਰਪ੍ਰੀਤ ਜੀ।
ਕੋਈ ਨੀ, ਤੋਰ ਦੇ, ਤੋਰ ਦੇ।
ਲੈ ਜਾਓ ਜੀ।
ਆਹ ਹਵਾਨਾ ਇਹਦਾ ਵੀ ਦੇਖ ਸਕਦੇ ਜੀ।
ਸਾਫ ਸੂਹਰ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹ ਆਪਾਂ 52 ਹੀ ਦੇ ਦਈਏ।
52,000 ਦੀ। ਸ਼ੇਰੇ ਭਾਜੀ ਕਰਨਾ ਘੁਮਾਣੇ ਚੋਂ ਵੀ।
ਜਾਂ ਦੋ ਘੱਟ 50 ਦੀ ਦੇ ਦਈਏ।
ਅੱਛਾ।
ਆ ਗਰਮੀ ਗੁਰਮੀ ਆ, ਦੇ ਦਈਏ ਮਾਲ ਵਿਕਿਆ ਹੀ ਚੰਗਾ।
50 ਚੋਂ ਵੀ ਦੋ ਘੱਟ।
ਹਾਂਜੀ।
48,000 ਦੀ।
ਉਹ ਚ ਵੀ ਕਰਦਾ ਮਾਨਤਾ।
ਅੱਛਾ
ਸ਼ਾਹ ਛੋੜ ਕਰ ਦਾਂਗੇ ਕੋਈ ਨਹੀਂ।
ਕਰਦਾ।
ਅੱਛਾ, ਛੋਟ ਛਾਟ ਕਰ ਦੋਗੇ।
ਹਾਂ, ਹਜ਼ਾਰ ਹੀ ਕਰਦਾ।
ਅੱਛਾ, 47।
47 ਦੀ ਦੇ ਦਾਂਗੇ ਜੀ।
ਠੀਕ ਆ।
ਹਾਂਜੀ।
ਤੇ ਠੀਕ ਹੈ ਵੀਰ ਜੀ ਫਿਰ।
ਬਸ ਵੀਰ ਜੀ ਵਧੀਆ।
ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਚਾਖ ਕੇ ਨਾ ਇੱਥੋਂ ਹੀ ਤਸੱਲੀ ਕਰਕੇ ਖੜੇ।
ਹਾਂਜੀ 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 ਵੀਰ ਜੀ।
ਤੇ ਬਾਕੀ ਤਾਂ ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।